Hello, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਹਰੀ ਮਿਰਚ ਤੇ ਅਦਰਕ ਦਾ mix achar। ਇਹ ਆਪਾਂ ਮਿਰਚਾਂ ਅੱਧਾ ਕਿਲੋ ਮਿਰਚਾਂ ਲਈਆਂ ਤੇ ਅੱਧਾ ਕਿਲੋ ਹੀ ਆਪਾਂ ਅਦਰਕ ਲਿਆ ਆ, ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਤੇ ਸੁਕਾ ਲਿਆ, ਇਹਨਾਂ ਦਾ ਪਾਣੀ ਬਿਲਕੁਲ ਸੁਕਾ ਲਿਆ। ਤੇ ਹੁਣ ਆਪਾਂ ਅਦਰਕ ਨੂੰ ਉੱਪਰੋਂ ਛਿੱਲ ਲਾਂਗੇ ਥੋੜਾ ਥੋੜਾ ਤੇ ਮਿਰਚਾਂ ਦੀ ਆਪਾਂ ਕਟਿੰਗ ਕਰ ਲਾਂਗੇ। ਇਹ ਮਿਰਚਾਂ ਆਪਾਂ ਇਸ ਤਰ੍ਹਾਂ ਕੱਟਾਂਗੇ, ਦੋ ਪੀਸ ਕਰ ਲਾਂਗੇ ਕਿਉਂਕਿ ਲੰਬੀਆਂ, ਤੁਸੀਂ ਇਹਨੂੰ ਕਿਸੇ ਵੀ ਤਰੀਕੇ ਨਾਲ ਕੱਟ ਸਕਦੇ ਆ। ਆਪਾਂ ਇਸ ਤਰ੍ਹਾਂ ਇਹਦੇ ਦੋ ਦੋ ਪੀਸ ਕਰਾਂਗੇ। ਸਾਰੀਆਂ ਮਿਰਚਾਂ ਆਪਾਂ ਇਸ ਤਰ੍ਹਾਂ ਕੱਟ ਲਾਂਗੇ ਕਿਉਂਕਿ ਜ਼ਿਆਦਾ ਲੰਬੀ ਮਿਰਚ ਖਰਾਬ ਹੁੰਦੀ ਆ। ਆਪਾਂ ਇਹਦੇ ਦੋ ਪੀਸ ਕਰਕੇ ਤੇ ਫਿਰ ਵਿਚਕਾਰੋਂ ਵੀ ਦੋ ਪੀਸ ਕਰ ਲਾਂਗੇ। ਡੰਡੀਆਂ ਆਪਾਂ ਕੱਟੀਆਂ ਨਹੀਂ ਹੈ, ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਡੰਡੀਆਂ ਕੱਟਣੀਆਂ ਕੱਟ ਸਕਦੇ ਆ, ਨਹੀਂ ਇਸ ਤਰ੍ਹਾਂ ਹੀ ਰੱਖ ਸਕਦੇ ਆ। ਪਹਿਲਾਂ ਆਪਾਂ ਸਾਰੀਆਂ ਮਿਰਚਾਂ ਕੱਟ ਲਾਂਗੇ, ਫਿਰ ਆਪਾਂ ਅਦਰਕ ਕੱਟਾਂਗੇ। ਮਿਰਚਾਂ ਆਪਾਂ ਕੱਟ ਲਈਆਂ। ਇਸੇ ਤਰ੍ਹਾਂ ਆਪਾਂ ਉੱਪਰ ਤੋਂ ਅੱਧ ਅਦਰਕ ਨੂੰ ਥੋੜਾ ਥੋੜਾ ਛਿੱਲ ਕੇ ਫਿਰ ਇਹਦੀਆਂ ਆਪਾਂ ਲੰਬੀਆਂ ਫਾੜੀਆਂ ਕਰ ਲਾਂਗੇ ਇਸ ਤਰ੍ਹਾਂ। ਬਸ ਆਪਾਂ ਥੋੜਾ ਥੋੜਾ ਛਿਲਕਾ ਲਾ ਦਾਂਗੇ ਇਹਨੂੰ, ਧੋ ਕੇ ਆਪਾਂ ਚੰਗੀ ਤਰ੍ਹਾਂ ਸੁਕਾ ਲਿਆ ਸੀ। ਇਸ ਤਰ੍ਹਾਂ ਲੰਬੀ ਫਾੜੀ ਕਰ ਲਾਂਗੇ ਅਦਰਕ ਦੀ।
ਇਹ ਆਪਾਂ ਮਿਰਚਾਂ ਤੇ ਅਦਰਕ ਕੱਟ ਲਿਆ ਜੀ ਇਸ ਤਰ੍ਹਾਂ ਲੰਬਾਈ ਲੋੜ ਤੇ। ਇਹ ਆਪਾਂ ਮਸਾਲੇ ਲਏ ਆ। ਇਹ ਦੋ ਚਮਚੇ ਆਪਾਂ ਧਨੀਏ ਦੇ ਲੈ ਲਏ, ਦੋ ਚਮਚੇ ਸੌਂਫ ਦੇ ਤੇ ਦੋ ਚਮਚੇ ਜੀਰੇ ਦੇ। ਤੇ ਇਹ ਆਪਾਂ ਬਾਅਦ ਚ ਪਾਵਾਂਗੇ ਰਾਈ। ਇਹ ਆਪਾਂ ਲਈ ਆ ਰਾਈ ਜੀ। ਤੇ ਹੁਣ ਆਪਾਂ ਇਹਨੂੰ ਰੋਸਟ ਕਰ ਲਾਂਗੇ ਥੋੜਾ ਜਿਹਾ, ਫਿਰ ਇਹਨੂੰ ਆਪਾਂ ਗ੍ਰਾਈਂਡ ਕਰਾਂਗੇ। ਇਹਨੂੰ ਆਪਾਂ ਥੋੜਾ ਜਿਹਾ ਰੋਸਟ ਕਰਾਂਗੇ ਤਾਂ ਕਿ ਇਹਦੀ ਨਮੀ ਖਤਮ ਹੋ ਜੇ, ਫਿਰ achar ਖਰਾਬ ਨਹੀਂ ਹੁੰਦਾ ਗਾ। ਫਿਰ ਆਪਾਂ ਪੀਸਾਂਗੇ ਇਹਨੂੰ। ਇਸ ਤਰ੍ਹਾਂ ਬਣਾਇਆ ਹੋਇਆ achar ਬਿਲਕੁਲ ਵੀ ਖਰਾਬ ਨਹੀਂ ਹੁੰਦਾ ਤੇ ਬਹੁਤ ਹੀ ਟੇਸਟੀ ਬਣਦਾ। ਆਪਣੇ ਮਸਾਲੇ ਰੋਸਟ ਹੋ ਗਏ, ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਇਹਨੂੰ ਆਪਾਂ ਇੱਕ ਪਲੇਟ 'ਚ ਕੱਢ ਲਾਂਗੇ, ਠੰਡਾ ਹੋ ਜੇ, ਫਿਰ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਇੱਧਰ ਆਪਾਂ ਸਰ੍ਹੋਂ ਦਾ ਤੇਲ ਰੱਖ ਲਿਆ ਜੀ। ਇਹ ਅੰਦਾਜ਼ੇ ਨਾਲ ਦੋ ਸੌ ਗ੍ਰਾਮ ਤੇਲ ਹੋਊਗਾ। ਆਪਾਂ ਇੱਕ ਕੌਲੀ ਪਾਈ ਹੈ ਤੇਲ ਦੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਤੇ ਇਹ ਜਿਹੜੇ ਮਸਾਲੇ ਆਪਾਂ ਗ੍ਰਾਈਂਡ ਕਰੇ ਆ, ਫਿਰ ਇਹ ਆਪਾਂ ਇਹਨੂੰ ਤੇਲ ਨੂੰ ਗਰਮ ਕਰਕੇ ਥੋੜਾ ਜਿਹਾ ਠੰਡਾ ਕਰਕੇ ਫਿਰ ਇਹ ਆਪਾਂ ਇਹਦੇ ਵਿੱਚ ਪਾ ਲਾਂਗੇ। ਤੇ ਨਾਲ ਹੀ ਇਹਦੇ ਵਿੱਚ ਪਾ ਲਾਂਗੇ ਆਪਾਂ ਨਮਕ ਤੇ ਹਲਦੀ।
ਉਹ ਆਪਾਂ ਨਮਕ ਤੇ ਹਲਦੀ ਇੱਕ ਇੱਕ ਚਮਚਾ ਆਪਦੇ ਅਚਾਰ ਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹਾਂ। ਪਹਿਲਾਂ ਆਪਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਈਏ। ਆਪਣਾ ਤੇਲ ਪੂਰਾ ਗਰਮ ਹੋ ਗਿਆ। ਹੁਣ ਆਪਾਂ ਗੈਸ ਕਰ ਦਾਂਗੇ ਬੰਦ ਤੇ ਇਹਨੂੰ ਕਰ ਲਾਂਗੇ ਥੋੜਾ ਜਿਹਾ ਠੰਡਾ ਆਪਾਂ। ਆਪਣੇ ਤੇਲ ਦੀ ਥੋੜੀ ਜਿਹੀ ਭਾਫ ਨਿਕਲ ਗਈ ਆ। ਹੁਣ ਆਪਾਂ ਇਹਦੇ ਚ ਪਾ ਲਾਂਗੇ ਇਹ ਗ੍ਰਾਈਂਡ ਕਰੇ ਹੋਏ ਮਸਾਲੇ। ਤੇ ਇੱਕ ਚਮਚਾ ਭਰ ਕੇ ਪਾਵਾਂਗੇ ਆਪਾਂ ਹਲਦੀ ਦਾ ਤੇ ਆਪਾਂ ਦੋ ਚਮਚੇ ਪਾਵਾਂਗੇ ਨਮਕ ਦੇ। ਇੱਕ ਚਮਚਾ ਆਪਾਂ ਪਾਵਾਂਗੇ ਰਾਈ ਦਾ। ਤੇ ਹੁਣ ਆਪਾਂ ਇਹ ਮਿਰਚਾਂ ਤੇ ਅਦਰਕ ਇਹ ਤੇਲ 'ਚ ਮਿਕਸ ਕਰ ਦਾਂਗੇ। ਗੈਸ ਆਪਾਂ ਬੰਦ ਕਰਿਆ ਹੋਇਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਲੱਗ ਜਾਣ। ਆਪਣਾ ਅਚਾਰ ਬਣ ਗਿਆ ਜੀ। ਤੇ ਇਹਦੇ 'ਚ ਆਪਾਂ ਸਿਰਕਾ ਵੀ ਪਾ ਸਕਦੇ ਹਾਂ, ਆਪਣੇ ਕੋਲੇ ਸਿਰਕਾ ਹੈ ਨਹੀਂ ਸੀਗਾ। ਸਿਰਕਾ ਆਪਾਂ ਥੋੜਾ ਜਿਹਾ ਸਿਰਕਾ ਪਾਓ ਤਾਂ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਤੇ ਹੁਣ ਜਦੋਂ ਇਹ ਠੰਡਾ ਹੋ ਗਿਆ, ਫਿਰ ਆਪਾਂ ਇਹਨੂੰ ਕੰਟੇਨਰ 'ਚ ਪਾਵਾਂਗੇ। ਜਿਹੜਾ ਆਪਣਾ ਕੰਟੇਨਰ ਆ ਉਹ ਬਿਲਕੁਲ ਸੁੱਕਾ ਹੋਣਾ ਚਾਹੀਦਾ, ਉਹ 'ਚ ਨਮੀ ਨਹੀਂ ਹੋਣੀ ਚਾਹੀਦੀ, ਫਿਰ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ। ਹੁਣ ਆਪਾਂ ਇਹਨੂੰ ਠੰਡਾ ਹੋਣ ਵਾਸਤੇ ਰੱਖ ਦਾਂਗੇ, ਫਿਰ ਤੁਹਾਨੂੰ ਦਿਖਾਉਂਦੇ ਹਾਂ।
ਆਪਣਾ ਅਦਰਕ ਮਿਰਚ ਦਾ achar ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਇਸ ਤਰ੍ਹਾਂ ਦਾ ਕੋਈ ਕੰਟੇਨਰ ਲੈ ਲਿਆ, ਇਹਨੂੰ ਆਪਾਂ ਬਿਲਕੁਲ ਸੁਕਾ ਲਿਆ ਸੀਗਾ ਤੇ ਧੁੱਪ ਲਵਾ ਲਈ ਸੀ। ਇਹ 'ਚ ਨਮੀ ਬਿਲਕੁਲ ਨਹੀਂ ਹੋਣੀ ਚਾਹੀਦੀ, ਫਿਰ ਆਪਣਾ achar ਖਰਾਬ ਹੋ ਜਾਂਦਾ। ਤੇ ਇਹਨੂੰ ਆਪਾਂ ਕਰ ਲਿਆ ਬਿਲਕੁਲ ਸੁੱਕਾ ਤੇ ਹੁਣ ਇਹ achar ਆਪਣਾ ਹੋ ਗਿਆ ਬਿਲਕੁਲ ਠੰਡਾ। ਤੇ ਹੁਣ ਇਹਨੂੰ ਆਪਾਂ ਸਾਰੇ achar ਨੂੰ ਆਪਾਂ ਕੰਟੇਨਰ 'ਚ ਪਾ ਲਾਂਗੇ। ਆਪਣਾ ਅਦਰਕ ਮਿਰਚ ਦਾ achar ਬਣ ਕੇ ਤਿਆਰ ਹੈ ਜੀ। ਬਹੁਤ ਹੀ ਟੇਸਟੀ ਬਣਿਆ ਤੇ ਬਿਲਕੁਲ ਵੀ ਖਰਾਬ ਨਹੀਂ ਹੁੰਦਾ, ਚਾਹੇ ਤੁਸੀਂ ਇਹਨੂੰ ਇੱਕ ਸਾਲ ਰੱਖ ਸਕੋ ਤੇ ਬਹੁਤ ਹੀ ਵਧੀਆ ਬਣਦਾ ਇਸ ਤਰ੍ਹਾਂ ਬਣਾਇਆ ਹੋਇਆ achar। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, Like ਕਰੋ, share ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।